ਦਿੱਲੀ ਚ ਇਲੈਕਸ਼ਨ ਹੋਇਆ ਬੀਜੇਪੀ ਜਿੱਤੀ ਆ ਹੂੰ ਜਿੱਤੀ ਆ ਨਾ ਹੂੰ 7% ਉਤੇ ਪੰਜਾਬੀ ਆ ਹੂੰ ਇਹ ਪੰਜਾਬ ਦੇ ਸਿੱਖਾਂ ਦੇ ਕਰੈਕਟਰ ਨੂੰ ਸਿੱਖਾਂ ਨੂੰ ਵੋਟ ਪਈ ਆ ਇਹ ਹੂੰ ਓਕੇ 60% ਦੇਖਾ ਕਿਉਂਕਿ ਮਰਜਿੰਦਰ ਸਰਸੇ ਤੋਂ ਬਿਆਨ ਦਉਂਦੇ ਰਹੇ ਵੀ ਮੈਂ ਇਹ ਗਾਰਡਨ ਨੂੰ ਆਏ ਬਣਾ ਦੂੰ ਜੇ ਕਰ ਦੂੰ ਐ ਕਰ ਅਮਰੀਕਾ ਨੂੰ ਮੈਂ ਬਲਾ ਨਿੱਕੜੇ ਚ ਆਇਆ ਸੀ ਐ ਕਰਦਾ ਸਿੱਖਾਂ ਦੀ ਜੱਤ ਹੋਈ ਆ ਹੂੰ ਖਾਸ ਕਰਕੇ ਗੱਲ ਤੇ 60% ਪੰਜਾਬੀ ਆ ਮਤਲਬ ਜਿਆਦਾ ਪੰਜਾਬ ਦੇ ਆ ਉੱਥੇ ਪੰਜਾਬ ਦੇ ਆ 60 ਬੰਦੇ 100 ਚ ਪੰਜਾਬ ਦੇ ਆ ਅੱਧ ਤੋਂ ਵੱਧ ਆ ਇਹਨਾਂ ਦੀ ਜੱਤ ਹੋਈ ਆ ਤੇ ਉਹਨਾਂ ਨੇ ਵੇਖ ਲਓ ਕਿਤੇ ਮਨਜਿੰਦਰ ਸੱਸੇ ਨੂੰ ਕਿਸੇ ਹਿੱਸੇ ਚ ਰੱਖਿਆ ਉਹਨਾਂ ਨੇ ਹੂੰ ਹੂੰ ਕਿੱਡਾ ਗਰੂ ਵਿਚਾਰਿਆ ਕਿੱਡਾ ਗਰੂ ਮਤਲਬ ਹਾਈਲਾਈਟ ਕੀਤਾ ਕਿੱਡਾ ਕੋ ਚਾਉਦਾ ਦਿੱਤਾ ਉਹਨੂੰ ਹਾਂ ਮਸਲਾ ਇਹ ਵੀ ਸਿੱਖ ਬੰਦਾ ਸਿੱਖ ਚਿਹਰਾ ਹਾਂ ਜੇ ਕਹਿੰਦਾ ਵੀ ਮੈਂ ਸਿਆਸਤ 'ਚ ਵੜ ਕੇ ਕੁਝ ਬਦਲ ਦੂੰਗਾ ਜਾਂ ਕੁਝ ਕਰ ਦੂੰਗਾ ਇਹ ਕੁਝ ਨਹੀਂ ਕਰਾਂਗਾ ਚੇਂਜ ਕਰ ਦੂੰਗਾ ਕੁਝ ਹਾਂ ਐਨੇ ਕ ਆਪਣੀ ਮਤਲਬ ਉੱਥੇ ਆਪਣੀ ਓਕਾਤ ਦਾ ਬਹੁਤ ਵੱਡੀਆਂ ਕਾਲਪੁਰਖ ਨੇ ਬਖਸ਼ੀਆ ਪਰ ਇਹ ਚਿਹਰਿਆਂ ਦੀ ਉਥੇ ਕਿੰਨੀ ਕੋਕਾ ਆ ਸਮਝ ਲਾ ਤੇ ਉਹਨਾਂ ਦੀ ਗਾਂ ਵਰਤਾਨੀਆਂ ਅਮਰੀਕਾ ਮੂਰੇ ਕੀ ਓਕਾਤ ਆ ਮਸਲਾ ਵਿੱਚ ਕੀ ਕਹਿੰਦਾ ਵੀ ਆਪਣੇ ਸਾਡੇ ਮਾਈਂਡ ਆਣਾ ਇਹਨਾਂ ਨੂੰ ਵੀ ਕਨਵਰਟ ਕਿਵੇਂ ਕਰਦੇ ਅਸੀਂ ਨਾ ਡੂੰਗੇ ਤੌਰ ਤੇ ਸੋਚਦੇ ਹੀ ਨਹੀਂਗੇ ਹੁਣ ਦੇਖੋ ਪੰਜਾਬ ਚ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਚ ਇਹਨਾਂ ਦੀ ਹਾਰ ਹੋਈ ਹਾਂ ਇਹਦੇ ਔਣ ਕਰਕੇ ਨਹੀਂ ਇਹਨਾਂ ਨੇ ਐ ਕਰਤਾ ਵੀ ਉਥੇ ਹਾਰ ਹੋਈ ਆ ਤਾਂ ਕਰਕੇ ਇਹਨਾਂ ਨੇ ਪੰਜਾਬ ਦੇ ਵਿੱਚ ਕੰਮ ਚਲਾਤਾ ਵੀ ਚਿੱਟਾ ਬੰਦ ਕਰਾ ਦਿਓ ਕਰ ਹੁਣ ਨਸ਼ਾ ਬੰਦ ਕਰਾ ਦਿਓ ਹਾਂ ਵੀ ਅਸੀਂ ਜਿਹੜਾ ਹਾਂ ਹਾਂ ਇਹ ਮਾਈਂਡ ਵੇਖੋ ਕਿਵੇਂ ਕਿਹੜੇ ਹਿਸਾਬ ਨਾਲ ਤੋਂ ਆਪਣੇ ਮਾਈਂਡ ਨੂੰ ਕੀਤਾ ਜਾਂਦਾ ਅੱਛਾ 3 ਸਾਲ ਹੋ ਗਏ ਸਰਕਾਰ ਬਣੀ ਨੂੰ ਅਜੇ ਤੱਕ ਇਹ ਬਾਜ ਉੱਠੀ ਨਸ਼ਾ ਬੰਦ ਕਰਨ ਦਾ ਐਕਸ਼ਨ ਲਿਆ ਪਹਿਲਾਂ ਇਹ ਤਾਂ ਪਹਿੰਦੀ ਸੱਟ ਵੀ ਲੈ ਸਕਦੇ ਸੀ ਐਕਸ਼ਨ ਇਹ ਮਸਲਾ ਵੇਖੋ ਕੀ ਆ ਕੇਜਰੀਵਾਲ ਦੀ ਉੱਥੋਂ ਹਾਰ ਹੋਈ ਕੇਜਰੀਵਾਲ ਨੂੰ ਪੰਜਾਬ ਚ ਵਾੜਿਆ ਵੀ ਕਿਸੇ ਦਾ ਮਾਈਂਡ ਹੀ ਨਾ ਇੱਧਰ ਆਵੇ ਵੀ ਇਹਨੂੰ ਤੁਸੀਂ ਇਹ ਕਿਹੜੇ ਮਸਲੇ ਚ ਪੰਜਾਬ ਚ ਆਇਆ ਬਈ ਹਾਂ ਕੀ ਇਹ ਮੰਤਰੀ ਆ ਕੋਈ ਕੋਸ਼ਿਸ਼ਾ ਕੀ ਆ ਸੁਪਰੀਮੋ ਆਪਦਾ ਉੱਥੇ ਰਹਿ ਕੇ ਕਰੇ ਜੋ ਕੁਝ ਕਰ ਸਕਦਾ ਵੀ ਇਹ ਸਵਾਲ ਨਾ ਛੋਣਾ ਵੀ ਇਹ ਕਿਹੜੇ ਹਿਸਾਬ ਨਾਲ ਆ ਇੰਨੀ ਸਾਡੀ ਸਿਕਿਉਰਿਟੀ ਗਈ ਆ ਇੰਨਾ ਤੁਸੀਂ ਤੇ ਡੇਲੀ ਖਰਚ ਹੋਣਾ ਵੇਖੋ ਉੱਥੇ ਵੀਰੇ ਇਹ ਚੀਜ਼ ਤੇ ਕੇ ਤੇਜ ਕਰਦੀ ਹੂੰ ਪੁਆਇੰਟ ਨਸ਼ੇ ਆ ਲੈ ਪੈ ਗੇ ਨਸ਼ੇ ਆ ਤੇ ਪਹਿਲਾਂ ਵੀ ਪੈ ਸਕਦੇ ਸੀ ਹਾਂ ਪਹਿਲਾਂ ਵੀ ਪੈ ਸਕਦੇ ਸੀ ਨਸ਼ੇ ਆ ਤਾਂ ਪਹਿਲਾਂ ਵੀ ਪੈ ਸਕਦੇ ਸੀ ਤੇ ਬਿਆਨ ਕੀ ਆਉਂਦਾ ਪ੍ਰਗਟ ਸਿੰਘ ਸਾਰੇ ਕੁਝ ਹੀ ਆਏ ਪ੍ਰਗਟ ਸਿੰਘ ਕਾਂਗਰਸ ਵਾਲਾ ਹੋ ਗਈ ਕਹਿੰਦਾ ਆਪਾਂ ਨੇ ਜੀ ਪੁਲਿਸ ਨੂੰ ਢੱਲ ਦੇਤੀ ਆ ਹਾਂ ਸਾਡੀ ਇਹ ਗਲਤੀ ਸਾਨੂੰ ਮੰਨ ਲੈਣਾ ਚਾਹੀਦਾ ਸੰਸਦ ਦੇ ਵਿੱਚ ਉਹ ਕਹਿੰਦਾ ਅੱਛਾ ਹਾਂ ਹਾਂ ਓਕੇ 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 ਹਾਂ ਅਸੀਂ ਪੋਲਿਟ ਵੀ ਢੱਲ ਦੇਤੀ ਆ ਵੀ ਕਾਨੂੰਨ ਤੁਹਾਡੇ ਪਿਓ ਦਾ ਤੇ ਪੋਰਟੋਰੇਪ ਉਹਦੇ ਅੰਦਰ ਮਸਲਾ ਕੀ ਵੀ ਹੁਣ ਅਸੀਂ ਪ੍ਰੈਸ਼ਰ ਪਾਉਣਾ ਆ ਕੰਮ ਕਰਕੇ ਨਾਟਕ ਕਰਕੇ ਵਿਖਾਉਣਾ ਮਰੀ ਮੈਂ ਇਹ ਕਹਿੰਦਾ ਸੀ ਵੀ ਬਈ ਮਾਈਂਡ ਵੇਖੋ ਕਿਹੜੇ ਹਿਸਾਬ ਨਾਲ ਬੋਲਦੇ ਲੋਕ ਹੂੰ ਨਹੀਂ ਉਹ ਗੱਲ ਕਰਨ ਦਾ ਤਰੀਕਾ ਵੇਖੋ ਜੀ ਨੂੰ ਦੀਪ ਕਹਿੰਦਾ ਸੀ ਹਾਂ ਬਰਤਾਂਤ ਸਿਰਜਣ ਦੀ ਲੋੜ ਆ ਹਾਂ ਦੀਪ ਭਾਈ ਬਰਤਾਂਤ ਕੀ ਹੁੰਦਾ ਜਿਹੜਾ ਕੁਝ ਵਾਪਰ ਰਿਹਾ ਵੇ ਅੱਖਾਂ ਸਾਹਮਣੇ ਹੂੰ ਉਹ ਜਮੋੜਾ ਸਮਾਜੋਜਾ ਵਿੱਚ ਬਣ ਜਾਂਦਾ ਹਾਂ ਉਹ ਜਿਹੜਾ ਮਾਈਂਡ ਸੈਟ ਸਾਡੇ ਚ ਸਭ ਤੋਂ ਵੱਡੀ ਗੱਲ ਐ ਸਾਨੂੰ ਬਰਤਾਂਤ ਨਹੀਂ ਸਿਰਜਣਾਉਂਗਾ ਨਹੀਂ ਹੁੰਦਾ ਹਮਮ ਸਰਦ ਵੀ ਲੈਨੇ ਆ ਘੜਾੜਣਾ ਨਹੀਂ ਆਉਂਦਾ ਜਿਆਦਾ ਕੋਈ ਆਪਦੇ ਡਿੱਕਾ ਪਾਏ ਨੇ ਕੋਈ ਆਪਦੇ ਆਪਦੇ ਨੂੰ ਮਾਰਦਾ ਨਾ ਹਮ ਆਪਾਂ ਨੂੰ ਤਾਂ ਖਾਸ ਕਰਕੇ ਠੀਕ ਹੈ ਨਾ ਇਹਨਾਂ ਨੂੰ ਕਿਥੇ ਯੂਨੀਵਰਸਿਟੀ ਦਾ ਕੁ ਮਿਲਦੀਆਂ ਸੀਗੀਆਂ ਤੇ ਉੱਥੇ ਵੀ ਇਹ ਗਲਤ ਕੀਤਾ ਇਹਨਾਂ ਨੇ ਅੱਛਾ ਮੈਂ ਇਹੀ ਗੱਲ ਕਰਦਾ ਸੀ ਲੋਕਾਂ ਦੇ ਮਾਈਂਡ ਦੇਖੋ ਕਿਵੇਂ ਬਦਲੇ ਜਾਂਦੇ ਜੇਪ ਥੋੜੀ ਹੁਣ ਮੈਂ ਗੱਪ ਮੋੜ ਗੱਲ ਸੀਗੀ ਵੀ ਜੇ ਸਿਆਸਤ ਤੇ ਤੁਸੀਂ ਚਾਹੋਣੇ ਆ ਵੀ ਅਸੀਂ ਸਿਆਸਤ 'ਚ ਵੜ ਕੇ ਕੁਝ ਕਰ ਦਿਆਂਗੇ ਸਿੱਖ ਲੋਕ ਸਿੱਖ ਚਿਹਰੇ ਕਹਿੰਦੇ ਆ ਜਾਂ ਸੱਚੀ ਸਿੱਖੀ ਨੂੰ ਸਮਰਪਤ ਜਿਹੜੇ ਬੰਦੇ ਉਹ ਕਹਿੰਨੇ ਵੀ ਅਸੀਂ ਬਦਲ ਦਿਆਂਗੇ ਤੁਸੀਂ ਕੁਝ ਨਹੀਂ ਕਰ ਸਕਦੇ ਟਕੇ ਜ ਬਦਲਾ ਸਿਸਟਮ ਨੂੰ ਬਦਲਣਾ ਉਹ ਬਾਗੀ ਬੰਦੇ ਕਰ ਸਕਦਾ ਜਿਹੜਾ ਸਮਾਜ ਦਾ ਬਾਗੀ ਪਰ ਜਿਹੜਾ ਆਪਦੇ ਖਿਆਲੋ ਵੀ ਬਾਗੀ ਹੋਵੇ ਸੋਚ ਵੀ ਦੀ ਬਾਗੀ ਉਹ ਕਿਸੇ ਕੰਟਰੋਲ ਚ ਨਾ ਹੋਵੇ ਕੰਟਰੋਲ ਚ ਨਾ ਹੋਵੇ ਉਹ ਕਰ ਸਕਦਾ ਮਸਲਾ ਕੀ ਵੀ ਸਿਆਸਤ ਚ ਵੜ ਕੇ ਕੁਝ ਨਹੀਂ ਬਦਲ ਸਕਦੇ ਕੁਝ ਨਹੀਂ ਕਰ ਸਕਦੇ ਪੰਜਾਬ ਵਾਲਿਆਂ ਦੀ ਦਿੱਲੀ ਮੂਰੇ ਕੋਈ ਔਕਾਤ ਨਹੀਂ ਦਿੱਲੀ ਵਾਲਿਆਂ ਦੀ ਅਮਰੀਕਾ ਬ੍ਰਿਟਾਨੀਆ ਮੂਰੇ ਕੋਈ ਔਕਾਤ ਉਹ ਨਾ ਕੋਈ ਹਾਂ ਸਹੀ ਹੈ ਇਹ ਗੱਲ ਤੇ ਗਾਂ ਅਗਲੀ ਗੱਲ ਵੀ ਵੇਖੋ ਸਿਸਟਮ ਕੀ ਬਦਲੇ ਇਹਦਾ ਮਸਲਾ ਇਹ ਨਹੀਂ ਵੀ ਹੁਣੇ ਹੀ ਇਹਨਾਂ ਨੇ ਵੀ ਨਸ਼ਾ ਨੂੰ ਲੈ ਵੀ ਹੁਣ ਬੰਦ ਕਰ ਦੇਣਗੇ ਜਮਾ ਇਹ ਬੰਦ ਕਿਵੇਂ ਹੋ ਜੂਗਾ ਯਾਰ ਦੱਸ ਨਸ਼ਾ ਕਿਵੇਂ ਬੰਦ ਹੋ ਜੂਗਾ ਨਸ਼ਾ ਨੇ ਟਰੋਂ ਪਾਵਰ ਜਿਆਦਾ ਬੈਠਾ ਇਹ ਥੋੜੇ ਜਿਹਾ ਜ਼ਿਆਦਾ ਪਾਵਰ 'ਚ ਨਾ ਹੁੰਦਾ ਸਰਕਾਰਾਂ ਨਾਲ ਉਹਦੇ ਨਸ਼ਾ ਆਉਂਦਾ ਕਿਵੇਂ ਗੈਂਗਸਟਰ ਬਾਦ ਕਿਵੇਂ ਆਉਂਦਾ ਉਹ ਥੋੜੇ ਨਾਲ ਜ਼ਿਆਦਾ ਪਾਵਰ 'ਚ ਬੈਠੇ ਅੱਜ ਬਹੁਤ ਤਗੜੇ ਚ ਨਸ਼ਾ ਵੀ ਹੱਟੀ ਚਲਾਉਣ ਨਾਲ ਆ ਜਾਂ ਦਿਹਾੜੀ ਚਲਾਉਣ ਨਾਲ ਬੰਦਾ ਥੋੜੀ ਸ਼ੁਰੂ ਕਰਦਾ ਵਿੱਚ ਹੂੰ ਤਗੜਈਆ ਸੋ ਇਹ ਇਹ ਕੀਤਾ ਕਿ ਮੈਂ ਜੋ ਕਹਿਣਾ ਚਾਹੁੰਦਾ ਸੀ ਵੀ ਇਹ ਵੇਖੋ ਕੀ ਬਣਾਇਆ ਵੀ ਤਿੰਨ ਸਾਲਾਂ ਤੋਂ ਐਕਸ਼ਨ ਲੈਣਾ ਲੈ ਵੀ ਸਕਦੇ ਸੀ ਪਹਿੰਥੇ ਹੁਣ ਕੀਤਾ ਵੀ ਉਹ ਬੰਦੇ ਨੂੰ ਇੱਥੇ ਵਾੜਿਆ ਵੀ ਪੀ ਕਿਹੜੇ ਸਹੀ ਦਾ ਕੀ ਮਸਲਾ ਸਾਡੇ ਹੁਣ ਤੇ ਇਹ ਤੇ ਖ ਪੈਸਾ ਖਰਚੋਗੇ ਸਾਡਾ ਯਾਰ ਪੰਜਾਬ ਦਾ ਚੇਂਜ ਕੀਤੇ ਦਿਮਾਗ ਦਾ ਬਤਾਂਹ ਸਿਰਦੇ ਉਹ ਨਾ ਦਿਮਾਗ ਵੇਖੋ ਕਿਵੇਂ ਕਿਵੇਂ ਕਮਾਉਂਦੇ ਆ ਕਿੱਡੇ ਟੌਪ ਟੌਪ ਦੇ ਬਾਇਰ ਦੇਦਰ ਕੰਮ ਕਰੀ ਜਾਂਦੇ ਹਮਮ ਨਾਰਮਲ ਬੰਦੇ ਦੀ ਉੱਥੇ ਹਮ ਸੋ ਐਵੇਂ ਕਹਿਣਾ ਚਾਹੁੰਦਾ ਮੇਰੀ ਸੋਚ ਸੀ ਇਹ ਵੀ ਆਏ ਹੋਇਆ ਜੋ ਹੁਣ ਹੋਇਆ ਹਮ ਅਕਿ ਤੁਸੀਂ ਦੱਸ ਦਿਓ ਸਹੀ